ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਜੈਤੋ। ਜਾਣਕਾਰੀ ਅਨੁਸਾਰ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਦੇ ਦਫ਼ਤਰ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਪਾਰਟੀ ਦੇ ਕਈ ਪੁਰਾਣੇ ਵਰਕਰਾਂ ਅਤੇ ਹੋਰ ਆਗੂ ਸਾਹਿਬਾਨਾਂ ਦੇ ਨਾਲ ਮੁਲਾਕਾਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਜੈਤੋ ਨੂੰ ਇਤਿਹਾਸਕ ਸ਼ਹਿਰ ਦਾ ਦਰਜਾ ਦਿਵਾਉਣ ਲਈ ਹਰ ਸੰਭਵ ਉਪਰਾਲਾ ਕੀਤਾ ਜਾਵੇਗਾ ਅਤੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਵੀ ਲਿਆਂਦਾ ਜਾਵੇਗਾ।
ਡਾਕਟਰ ਸਾਡਾ ਕਿਵੇਂ ਆ?
ਨਾਲ ਹੀ ਉਹਨਾਂ ਕਿਹਾ ਕਿ ਕਿਸਾਨੀ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਫੀ ਜ਼ਿਆਦਾ ਚਿੰਤਤ ਹੈ ਅਤੇ ਉਹਨਾਂ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਸਰਬਸੰਮਤੀ ਦੇ ਨਾਲ ਮਤਾ ਵੀ ਲਿਆਂਦਾ ਗਿਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਕੁਲਤਾਰ ਸਿੰਘ ਸੰਧਵਾਂ ਦਾ ਅਤੇ ਅਮੋਲਕ ਸਿੰਘ ਦਾ।
ਹਾਂ ਸਪੀਕਰ ਸਾਹਿਬ, ਅੱਜ ਤੁਸੀਂ ਜੈਤੋ ਪਹੁੰਚੇ ਹੋ ਜੀ। ਹਾਂ, ਦੋ ਦਿਨਾਂ ਦਾ ਜਿਹੜਾ ਵਿਸ਼ੇਸ਼ ਇਜਲਾਸ ਕਰਾਇਆ ਗਿਆ ਸੀ ਪੰਜਾਬ ਸਰਕਾਰ ਵੱਲੋਂ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਅ, ਬੜਾ ਡੈਮੋਕ੍ਰੇਸੀ ਦਾ ਇੱਕ ਉਤਸਵ ਹੁੰਦਾ ਹੈ ਜਿਹੜਾ ਵਿਧਾਨ ਸਭਾ ਦਾ ਸੈਸ਼ਨ, ਔਰ ਇਹ ਸੈਸ਼ਨ ਇਸ ਕਰਕੇ ਬੁਲਾਏ ਜਾਂਦੇ ਤਾਂ ਕਿ ਪੰਜਾਬ ਦੇ ਲੋਕਾਂ ਦੀਆਂ ਗੱਲਾਂ, ਉਹਨਾਂ ਦੇ ਚੁਣੇ ਹੋਏ ਨੁਮਾਇੰਦੇ, ਉਹਨਾਂ ਦੀਆਂ ਦੁੱਖ ਤਕਲੀਫਾਂ ਨੁਮਾਇੰਦੇ ਜਾ ਕੇ ਉੱਥੇ ਵਿਧਾਨ ਸਭਾ 'ਚ ਰੱਖਣ ਤੇ ਸਰਕਾਰ ਔਰ ਜਿਹੜੀ ਹੈ ਬਿਊਰੋਕ੍ਰੇਸੀ ਉਹ ਸਾਹਮਣੇ ਬੈਠੀ ਹੁੰਦੀ ਹੈ ਤੇ ਉਹਨਾਂ ਤੋਂ ਪ੍ਰੋਪਰ ਜਵਾਬ ਲੈ ਕੇ ਉਹਨਾਂ ਸਾਰਿਆਂ ਦੇ ਹੱਲ ਕੀਤੇ ਜਾਣ। ਸੋ ਬਹੁਤ ਸਾਰੇ ਮੁੱਦੇ ਜਿਹੜੇ ਜਿੰਨੇ ਵੀ ਉੱਥੇ ਸਾਡੇ ਮਾਨਯੋਗ ਵਿਧਾਇਕ ਸਾਹਿਬਾਨਾਂ ਨੇ ਉਠਾਏ, ਉਹ ਸਰਕਾਰ ਦੇ ਧਿਆਨ ਵਿੱਚ ਲਿਆਂਦੇ ਗਏ ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਸਾਡਾ ਮਾਨਯੋਗ ਵਿਧਾਇਕ ਰਹਿ ਗਿਆ ਹੋਏਗਾ ਜਿਹਨੇ ਕੋਈ ਆਪਦੀ ਗੱਲ ਕਰਨੀ ਸੀ। ਸਾਰਿਆਂ ਨੂੰ ਮੌਕਾ ਦਿੱਤਾ। ਸੋ ਹੁਣ ਫੇਰ ਦੁਬਾਰਾ ਫੇਰ ਹੁਣ ਬਜਟ ਸੈਸ਼ਨ ਕਰਾਂਗੇ। ਸੋ ਇਸ ਤਰ੍ਹਾਂ ਦੇ ਸੈਸ਼ਨ ਜਿੰਨੇ ਵੱਧ ਤੋਂ ਵੱਧ ਹੋਣਗੇ, ਉਨੀ ਸਾਡੀ ਡੈਮੋਕ੍ਰੇਸੀ ਵੱਧ ਅ, ਸਸ਼ਕਤ ਹੁੰਦੀ ਹੈ ਔਰ ਜਿਹੜੀ ਬਿਊਰੋਕ੍ਰੇਸੀ ਔਰ ਸਰਕਾਰ ਵੱਧ ਜਵਾਬਦੇਹ ਬਣਦੀ ਹੈ। ਸੋ ਇਹ ਬਹੁਤ ਵਧੀਆ ਐਕਸਪੀਰੀਅੰਸ ਹੈ।
ਹਾਂ, ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਕਿਸਾਨਾਂ ਦੇ ਪੱਖ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਜੀ?
ਹਮ, ਕਿਸਾਨਾਂ ਦੇ ਤਾਂ ਦੇਖੋ ਜੀ, ਹਿੰਦੁਸਤਾਨ ਸਾਰਾ ਹੀ ਚੱਲਦਾ ਹੈ ਤਾਂ ਉਹ ਕਿਸਾਨੀ ਤੇ ਚੱਲਦਾ ਹੈ।
ਜੀ।
ਜੇ ਕਿਸੇ ਦੀ ਅੱਜ ਦੁਕਾਨ ਚੱਲਦੀ ਹੈ ਤਾਂ ਉਹ ਵੀ ਕਿਸਾਨਾਂ ਨਾਲ ਨਾਲ ਚੱਲਦੀ ਹੈ। ਜੇ ਕਿਸੇ ਦੀ ਅ, ਕੋਈ ਕਲੀਨਿਕ ਚੱਲਦਾ, ਉਹ ਵੀ ਕਿਸਾਨਾਂ ਨਾਲ ਚੱਲਦਾ। ਸੋ ਜੇ ਕੋਈ ਫੈਕਟਰੀ ਹੈ, ਉਹ ਉਹ ਵੀ ਕਿਸਾਨੀ ਤੋਂ ਸ਼ੁਰੂ ਹੁੰਦੀ ਹੈ। ਸੋ ਉਹ- ਉਹਨਾਂ ਦੇ ਹੱਕਾਂ ਦੀ ਰੱਖਿਆ ਵਾਸਤੇ ਅ, ਸਰਕਾਰ ਵੱਲੋਂ ਇੱਕ ਮਤਾ ਲਿਆਂਦਾ ਗਿਆ ਸੀ, ਜਿਹੜਾ ਕਿ ਯੂਨੈਨਿਮਸਲੀ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਔਰ ਕੇਂਦਰ ਸਰਕਾਰ ਨੂੰ ਕਿਹਾ ਗਿਆ ਕਿ ਕਿਸਾਨ ਆਪਣੇ ਹੀ ਹੈ, ਇਕੱਲੇ ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ, ਅਡਾਨੀ ਵਰਗੇ, ਉਹ ਹੀ ਨਹੀਂ ਤੁਹਾਡੇ ਇਕੱਲੇ, ਇਹ ਕਿਸਾਨ ਵੀ, ਇਹ ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਸੋ ਇਹਨਾਂ ਦੇ ਹੱਕਾਂ ਦੀ ਰੱਖਿਆ ਕਰੋ।
ਜੀ ਸਰ। ਹਾਂ, ਜੇਕਰ ਗੱਲ ਕੀਤੀ ਜਾਵੇ ਜੈਤੋ ਦੀ ਤਾਂ ਜੈਤੋ ਜਿਹੜਾ ਸ਼ਹਿਰ ਹੈ ਜੀ, ਆ ਬੜਾ ਇਤਿਹਾਸਕ ਹੈ ਜੀ, ਪਰ ਇਹਨੂੰ ਹਜੇ ਤੱਕ ਕਿਸੇ ਵੀ ਸਰਕਾਰ ਨੇ ਇਤਿਹਾਸਕ ਹੋਣ ਦਾ ਦਰਜਾ ਨਹੀਂ ਦਿੱਤਾ ਗਿਆ ਗਾ। ਉਸ ਤਰ੍ਹਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਫਿਰ?
ਜੈਤੋ ਵਾਸਤੇ ਤਾਂ ਜੋ ਜੋ ਵੀ ਕੁਝ ਲੋੜਾਂ ਨੇ, ਉਹ ਸਾਰੀਆਂ ਮੈਨੂੰ ਐਮਐਲਏ ਸਾਹਿਬ ਅਸੀਂ ਇਕੱਠੇ ਬੈਠ ਕੇ ਸਾਰੇ ਸਰਕਾਰ ਨਾਲ ਉਠਾਵਾਂਗੇ ਤੇ ਜੋ ਚਾਹੀਦੀਆਂ ਉਹ ਪੂਰੀਆਂ ਕਰਾਵਾਂਗੇ।
ਠੀਕ ਹੈ sir, thank you sir.
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank.
ਆ ਵਿਧਾਇਕ ਸਾਹਿਬ, ਅੱਜ ਸਪੀਕਰ ਸਾਹਿਬ ਜੈਤੋ ਪਹੁੰਚੇ ਆ, ਕੋਈ ਇਹਨਾਂ ਨੂੰ ਵਿਸ਼ੇਸ਼ ਤੁਸੀਂ ਮੰਗਾਂ ਜੈਤੋ ਦੀਆਂ ਦੱਸੀਆਂ ਗਈਆਂ, ਕਿਸ ਤਰ੍ਹਾਂ ਦਾ ਕੋਈ ਹੱਲ ਹੋਣ ਦਾ ਭਰੋਸਾ, ਜਾਂ ਕੋਈ ਜਿਵੇਂ ਆ ਸੀਵਰੇਜ ਦੀ ਲੈ ਲਓ ਜਾਂ ਥੋੜ੍ਹੀਆਂ ਜਿਹੀਆਂ ਸੜਕਾਂ ਦੀ ਲੈ ਲਓ, ਕਿਸ ਤਰ੍ਹਾਂ ਕਹੋਗੇ ਜੀ?
ਸਪੀਕਰ ਸਾਹਿਬ ਅੱਜ ਆਪਦੇ ਨਿੱਜੀ ਪ੍ਰੋਗਰਾਮ ਤੇ ਆਏ ਸੀ, ਪਰ ਸਾਨੂੰ ਸਪੀਕਰ ਸਾਹਿਬ ਨੇ ਪਹਿਲਾਂ ਵੀ ਗਰਾਊਂਡ ਵਾਸਤੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਪੰਜ ਲੱਖ ਰੁਪਏ ਦਿੱਤਾ ਸੀ, ਜਿਹਦੇ ਨਾਲ ਹੁਣ ਜਿਹੜੀ ਗਰਾਊਂਡ ਦੀ ਦਿਸ਼ਾ ਥੋੜ੍ਹੀ ਜਿਹੀ ਸਵਰੀ। ਅਸੀਂ ਹੋਰ ਵੀ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਆ, ਅਸੀਂ ਇਹਨਾਂ ਤੋਂ ਮੰਗ ਲੈਂਦੇ ਹਾਂ ਅਤੇ ਸਾਨੂੰ ਦੇ ਦਿੰਦੇ ਆ, ਕੋਈ ਦਿੱਕਤ ਨਹੀਂ ਗੀ। ਸੋ ਸੀਵਰੇਜ ਦਾ ਤੁਹਾਨੂੰ ਪਤਾ ਪਹਿਲਾਂ ਹੀ ਆਪਣਾ ਪ੍ਰੋਜੈਕਟ ਹੈ ਜਿਹੜਾ ਉਹ ਚੱਲੀ ਜਾਂਦਾ, ਬਹੁਤ ਛੇਤੀ ਹੱਲ ਹੋ ਜਾਊਗਾ ਅਤੇ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਊ।
ਹਾਂ, ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਦੱਸਿਆ ਵੀ ਜਿਹੜਾ ਜੈਤੋ ਅ, ਇਤਿਹਾਸਕ ਦਰਜਾ ਦਿਵਾਉਣ ਵਾਲਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਸਵਾਲ ਵਗੈਰਾ ਲਗਾਏ ਗਏ ਜੀ ਵਿਧਾਨ ਸਭਾ 'ਚ ਤੁਹਾਡੇ ਵੱਲੋਂ ਵੀ ਜੀ?
ਹਾਂਜੀ, ਮੈਂ ਲਗਾਇਆ ਸੀਗਾ ਸਵਾਲ ਇਹ, ਸੋ ਦੁਬਾਰਾ ਵੀ ਉਸ ਤੇ ਡਿਸਕਸ਼ਨ ਕਰਾਂਗੇ, ਸਪੀਕਰ ਸਾਹਿਬ ਤੋਂ ਪੁੱਛਾਂਗੇ ਵੀ ਉਹ ਕਿਸ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ।
ਠੀਕ ਹੈ sir, thank you sir.
Thank you ਜੀ।